ਸਿੱਖਿਆਦਾਇਕ ਕਹਾਣੀ, ਨਿੰਦਿਆ ਤੇ ਧਿਆਨ ਨਾ ਦਿਓ। ਪੁਰਾਣੇ ਸਮੇਂ ਵਿੱਚ ਇੱਕ ਸੰਤ ਦੂਸਰੇ ਪਿੰਡ ਜਾ ਕੇ ਆਪਣੇ ਇੱਕ ਚੇਲੇ ਨਾਲ ਉਸ ਪਿੰਡ ਵਿੱਚ ਰੁਕੇ ਤੇ ਪਿੰਡ ਦੇ ਲੋਕ ਉਸ ਕੋਲ ਆਪਣੀਆਂ ਸਮੱਸਿਆਵਾਂ ਲੈ ਕੇ ਆਉਣ ਲੱਗੇ। ਸੰਤ ਬਹੁਤ ਵਿਦਵਾਨ ਸਨ ਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਦਾ ਰਸਤਾ ਉਹਨਾਂ ਨੂੰ ਦੱਸ ਦਿੰਦੇ। ਕੁਝ ਹੀ ਦਿਨਾਂ ਵਿੱਚ ਸੰਤਾਂ ਦੀ ਪ੍ਰਸਿੱਧੀ ਪੂਰੇ ਖੇਤਰ ਵਿੱਚ ਫੈਲ ਗਈ। ਸੰਤ ਰੋਜ਼ ਪ੍ਰਵਚਨ ਵੀ ਕਰਦੇ। ਉਹਨਾਂ ਦਾ ਉਪਦੇਸ਼ ਸੁਣਨ ਲਈ ਲੋਕ ਦੂਰ ਦੂਰ ਤੋਂ ਆਉਣ ਲੱਗ ਪਏ। ਸੰਤਾਂ ਦੀ ਪ੍ਰਸਿੱਧੀ ਵੇਖ ਕੇ ਪਿੰਡ ਦੇ ਪੁਜਾਰੀ ਨੂੰ ਜਲਣ ਹੋਣ ਲੱਗੀ। ਉਸਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਉਸ ਦੇ ਭਗਤ ਵੀ ਸੰਤ ਕੋਲ ਜਾਣ ਲੱਗ ਜਾਣਗੇ। ਪੁਜਾਰੀ ਈਰਖਾ ਵਸ ਸੰਤ ਨੂੰ ਸ਼ਤਰੂ ਮੰਨਣ ਲੱਗਾ ਤੇ ਸੰਤ ਦੀ ਛਵੀ ਖਰਾਬ ਕਰਨ ਲਈ ਛਵੀ ਖਰਾਬ ਕਰਨ ਲਈ ਸ਼ੁਰੂ ਕਰ ਦਿੱਤੀ ਤੇ ਲੋਕਾਂ ਨੂੰ ਕਹਿਣ ਲੱਗਾ ਕਿ ਇਹ ਸੰਤ ਤਾਂ ਪਖੰਡੀ ਹੈ, ਤੁਹਾਨੂੰ ਮੂਰਖ ਬਣਾ ਰਿਹਾ। ਇੱਕ ਦਿਨ ਸੰਤ ਦੇ ਚੇਲੇ ਨੇ ਆਪਣੇ ਗੁਰੂ ਦੀ ਪਿੰਡ ਵਿੱਚ ਬੁਰਾਈ ਸੁਣੀ। ਚੇਲਾ ਤੁਰੰਤ ਗੁਰੂ ਕੋਲ ਗਿਆ ਤੇ ਸਾਰੀ ਗੱਲ ਦੱਸੀ। ਸੰਤ ਨੇ ਚੇਲੇ ਦੀ ਗੱਲ ਸੁਣੀ ਤੇ ਕਿਹਾ, ਸਾਨੂੰ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਅਗਰ ਅਸੀਂ ਉਸ ਪੰਡਤ ਨਾਲ ਵਾਦ ਵਿਵਾਦ ਕਰਨ ਲੱਗੇ ਤਾਂ ਗੱਲਾਂ ਵੱਧ ਜਾਂਦੀਆਂ ਹਨ। ਜਿਸ ਤਰ੍ਹਾਂ ਹਾਥੀ ਉੱਤੇ ਕੁੱਤੇ ਭੌਂਕਦੇ ਹਨ, ਪਰ ਹਾਥੀ ਆਪਣੀ ਮਸਤ ਚਾਲ ਚੱਲਦਾ ਜਾਂਦਾ ਹੈ, ਉਸੇ ਤਰ੍ਹਾਂ ਸਾਨੂੰ ਵੀ ਅਜਿਹੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਆਪਣਾ ਕੰਮ ਮਨ ਲਗਾ ਕੇ ਕਰਦੇ ਰਹੋ। ਸਿੱਖਿਆ: ਇਹ ਜ਼ਰੂਰੀ ਨਹੀਂ ਕਿ ਹਰ ਵਿਅਕਤੀ ਤੁਹਾਡੇ ਪੱਖ ਵਿੱਚ ਹੋਵੇ। ਕੁਝ ਵਿਅਕਤੀ ਵਿਰੋਧੀ ਵੀ ਹੁੰਦੇ ਹਨ। ਜੋ ਲੋਕ ਮਤਭੇਦ ਕਰਕੇ ਦੂਜੇ ਲੋਕਾਂ ਸਾਹਮਣੇ ਸਾਡੀ ਬੁਰਾਈ ਕਰਦੇ ਹਨ, ਉਹ ਸਾਡੀ ਪਰੇਸ਼ਾਨੀਆਂ ਵਧਾਉਂਦੇ ਰਹਿੰਦੇ ਹਨ। ਅਜਿਹੀ ਸਥਿਤੀ ਵਿੱਚ ਸਾਨੂੰ ਉਹਨਾਂ ਦੀਆਂ ਗੱਲਾਂ ਵੱਲ ਜਾਂ ਆਪਣੀ ਨਿੰਦਿਆ ਵੱਲ ਧਿਆਨ ਨਾ ਦੇ ਕੇ ਆਪਣੇ ਕੰਮ ਵੱਲ ਧਿਆਨ ਦੇਣਾ ਚਾਹੀਦਾ, ਤਾਂ ਕਿ ਅਸੀਂ ਸਫਲਤਾ ਪਾ ਸਕੀਏ।